ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਦੇਖਦੇ ਹਾਂ ਕਿ ਹੈਵੀ ਲਟਕਨ ਆਪਾਂ ਘਰੇ ਕਿਵੇਂ ਤਿਆਰ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਚਾਹੀਦੀ ਜੀ ਆਪਾਂ ਨੂੰ ਲੈਸ ਤੇ ਸੂਈ ਧਾਗਾ, ਤੇ ਇੱਕ ਆਪਾਂ ਨੂੰ ਚਾਹੀਦਾ ਜੀ ਕੈਂਚੀ, ਤੇ ਇਸ ਦੇ ਨਾਲ ਆਪਾਂ ਨੂੰ ਥੋੜ੍ਹੀ ਜਿਹੀ ਵਾਈਟ ਕਲਰ ਦੀ ਕਾਟਨ ਚਾਹੀਦੀ ਆ। ਤੇ ਲਟਕਣ ਬਣਾਉਣ ਤੋਂ ਬਾਅਦ ਜੋ ਆਪਾਂ ਉਸ ਦੇ ਉੱਪਰ ਮੋਤੀ ਐਡ ਕਰਨੇ ਆ, ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਮੋਤੀ ਲਗਾ ਸਕਦੇ, ਚਾਹੇ ਤੁਸੀਂ ਉਸ ਦੇ ਉੱਪਰ ਡੋਰੀ ਵੀ ਲਗਾ ਸਕਦੇ ਹੋ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਸਭ ਤੋਂ ਪਹਿਲਾਂ ਜੀ ਆਪਣੇ ਲੈਸ ਲੈਤੇ। ਤੁਸੀਂ ਲਟਕਣ ਕਿਹੜੀ ਸ਼ੇਪ 'ਚ ਬਣਾਉਣਾ, ਪਹਿਲਾਂ ਤੁਸੀਂ ਉੱਦਾਂ ਦੀ ਲੈਸ ਲੈਣੀ ਆ। ਤੇ ਇਸ ਦੇ ਵਿੱਚ ਦੇਖੋ ਕੱਟ ਵਰਕ ਕੀਤਾ ਹੋਇਆ ਤੇ ਲੈਸ ਵੀ ਬਹੁਤ ਸੋਹਣੀ ਆ, ਤੇ ਇਸ ਦੇ ਵਰਕ ਵੀ ਕੀਤਾ ਹੈ ਤੇ ਇਸ ਦੇ ਮੋਤੀ ਵਗੈਰਾ ਵੀ ਲੱਗੇ ਹੋਏ ਨੇ। ਤੇ ਆਪਣੇ ਜੇ ਡਬਲ ਰਾਊਂਡ ਦੇ ਵਿੱਚ ਇਸ ਨੂੰ ਕੱਟ ਲਿਆ, ਦੋ ਤਹਿਾਂ ਆਪਾਂ ਨੇ ਇਸ ਦੀਆਂ ਲੈ ਲਈਆਂ ਲੈਸ ਦੀਆਂ। ਤੇ ਇਸ ਤੋਂ ਬਾਅਦ ਜੀ ਆਪਾਂ ਸੂਈ ਧਾਗੇ ਨਾਲ ਵੀ ਇਸ ਨੂੰ ਜੋ ਆਪਾਂ ਸਿਲਾਈ ਕਰ ਸਕਦੇ ਹਾਂ, ਥਾਂ ਤੇ ਗਲੂ ਵੀ ਵਰਤ ਸਕਦੇ ਹੋ ਜੀ। ਸੂਈ ਧਾਗੇ ਦੀ ਕੋਈ ਜ਼ਰੂਰੀ ਨਹੀਂ ਆਪਾਂ ਸੂਈ ਧਾਗੇ ਨਾਲ ਹੀ ਬਣਾਉਣੇ ਨੇ। ਤੇ ਇਸ ਤੋਂ ਬਾਅਦ ਜੀ ਆਪਾਂ ਸਟਾਰਟ ਕਰ ਲਿਆ ਜੀ ਸੂਈ ਧਾਗੇ ਨਾਲ ਇਸ ਨੂੰ ਬਣਾਉਣਾ। ਤੇ ਇਹਨੂੰ ਚੰਗੀ ਤਰੀਕੇ ਨਾਲ ਜੋ ਆਪਾਂ ਇਹ ਚੀਜ਼ ਆ ਜੋ ਆਪਣੀ ਬੰਦ ਕਰ ਦਾਂਗੇ, ਜਿਹੜੀ ਆਪਾਂ ਨੂੰ ਗੋਲਾਈ ਸ਼ੇਪ ਦਿਖ ਰਹੀ ਆ। ਤੇ ਇਸ ਨੂੰ ਆਪਾਂ ਜੀ ਸੂਈ ਧਾਗੇ ਨਾਲ ਹੀ ਬਣਾ ਸਕਦੇ ਹਾਂ, ਕਿਉਂਕਿ ਇਹ ਮਸ਼ੀਨ ਤੇ ਇਸ 'ਤੇ ਸੀਨ ਨਹੀਂ ਵੱਜਣੀ, ਇਸ ਦੇ ਸਾਈਡਾਂ ਤੇ ਜੋ ਮੋਤੀ ਦੀ ਸ਼ੇਪ ਵਗੈਰਾ ਲਗਾਈ ਹੋਈ ਹੈ। ਤੇ ਇਸ ਨੂੰ ਆਪਾਂ ਟਾਂਕਿਆਂ ਦੇ ਹਿਸਾਬ ਨਾਲ ਆਪਾਂ ਜੋ ਇਸ ਨੂੰ ਬੰਦ ਕਰ ਲਾਂਗੇ, ਜੀ ਜੋ ਰਾਊਂਡ ਸ਼ੇਪ ਬਣੀ ਹੋਈ ਹੈ। ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਫਿਨਿਸ਼ਿੰਗ ਦੇ ਨਾਲ ਬੰਦ ਕਰਾਂਗੇ ਕਿ ਤਾਂ ਜੋ ਆਪਣਾ ਜੋ ਧਾਗਾ ਵਾ ਕਿ ਉਹ ਆਪਾਂ ਨੂੰ ਬਾਹਰ ਦਿਖਾਈ ਨਾ ਦੇਵੇ। ਕਿ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਜਿੰਨਾ ਟਾਂਕਾ ਹੋ ਸਕੇ ਤਾਂ ਆਪਾਂ ਨੇ ਇਸ ਦਾ ਟਾਂਕਾ ਜੀ ਆਪਾਂ ਨੇ ਇਸ ਦਾ ਜੋ ਚੱਕਣਾ ਵਾ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਜੋ ਪੂਰੀ ਤਰੀਕੇ ਨਾਲ ਇਸ ਨੂੰ ਆਪਾਂ ਜੋ ਦੇਖੋ ਬੰਦ ਕਰਾਂਗੇ। ਤੇ ਬੰਦ ਕਰਨ ਤੋਂ ਬਾਅਦ ਆਪਾਂ ਦੇਖਾਂਗੇ ਇਸ ਵਿੱਚ ਆਪਾਂ ਨੇ ਹੁਣ ਕਿਹੜੀ ਚੀਜ਼ ਨੂੰ ਐਡ ਕਰਨਾ, ਤਾਂ ਆਪਣੇ ਜੋ ਲਟਕਣ ਦੀ ਸ਼ੇਪ ਆ ਆਪਣੀ ਪ੍ਰੋਪਰ ਇਹਦੇ ਇਸ ਦੀ ਆਪਣੇ ਬਣ ਕੇ ਤਿਆਰ ਹੋਊਗੀ। ਤੇ ਵੀਡੀਓ ਨੂੰ ਪਲੀਜ਼ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਤੋਂ ਆਪਾਂ ਨੂੰ ਪੂਰੀ ਵੀਡੀਓ ਵਿੱਚ ਪਤਾ ਲੱਗ ਸਕੇ ਜੀ ਕਿਹੜੀ ਚੀਜ਼ ਆਪਾਂ ਨੇ ਕਿੱਦਾਂ ਤੇ ਕਿਵੇਂ ਬਣਾਈ ਹੈ। ਤੇ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੁਹਾਨੂੰ ਵੀਡੀਓ ਵਧੀਆ ਲੱਗਦੇ ਪਲੀਜ਼ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰਿਆ ਕਰੋ। ਦੇਖੋ ਜੀ ਆਪਾਂ ਨੇ ਜੋ ਲਟਕਣ ਦੀ ਸ਼ੇਪ ਦੇਖੋ ਆਪਾਂ ਨੂੰ ਦੇਖਣ 'ਚ ਲੱਗ ਰਿਹਾ ਆਪਣੀ ਸ਼ੇਪ ਜੋ ਇਸ ਦੀ ਲਟਕਣ ਦੀ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਦੂਜੀ ਆਈਟਮ ਜੋ ਹੈਗੇ ਜੀ ਆਪਣੇ ਵਾਈਟ ਕਲਰ ਦੀ ਕਾਟਨ। ਕਾਟਨ ਆਪਾਂ ਵੀ ਇਸ ਵਿੱਚ ਕਾਹਤੋਂ ਯੂਜ ਕਰਦੇ ਹਾਂ, ਇਹ ਵੀ ਤੁਹਾਨੂੰ ਦੱਸਦੇ ਹਾਂ, ਕਿਉਂਕਿ ਇਸ ਦੇ ਵਿੱਚ ਜੋ ਆਪਣੀ ਲੈਸ ਹੈ ਇਸ ਦੇ ਉੱਪਰ ਨੈੱਟ ਦਾ ਕੰਮ ਹੋਇਆ ਹੋਇਆ, ਨੈੱਟ ਦੇ ਉੱਪਰ ਇਸ ਦੇ ਉੱਪਰ ਆਪਣੇ ਜੋ ਕਢਾਈ ਵਗੈਰਾ ਕੀਤੀ। ਜੇ ਇਸ ਦੇ ਵਿੱਚ ਆਪਾਂ ਕੱਪੜੇ ਵਗੈਰਾ ਦੀ ਜੋ ਕਾਤਰਾਂ ਹੁੰਦੀਆਂ ਨੇ ਉਹ ਐਡ ਕਰਾਂਗੇ ਤਾਂ ਦੇਖੋ ਜੀ ਉਹ ਵਿੱਚੋਂ ਦਿਖਣਗੀਆਂ। ਤੇ ਇਹ ਚੀਜ਼ ਤੁਸੀਂ ਪੂਰੀ ਤਰ੍ਹਾਂ ਧਿਆਨ ਰੱਖਣਾ ਵਾ ਕਿ ਜੋ ਆਪਾਂ ਲਟਕਣ ਬਣਾਉਣਾ ਤੇ ਉਹ ਜੇ ਆਪਣੀ ਲੈਸ ਨੈੱਟ ਦੀ ਹੈ ਤੇ ਉਸ ਵਿੱਚ ਹਮੇਸ਼ਾ ਆਪਾਂ ਵਾਈਟ ਕਲਰ ਦੀ ਜੋ ਕਾਟਨ ਆ ਉਹੀ ਇਸਤੇਮਾਲ ਕਰਾਂਗੇ, ਤਾਂ ਜੋ ਉਸਦਾ ਜੋ ਅੰਦਰ ਵਾਲੀ ਚੀਜ਼ ਦਾ ਆਪਣਾ ਜੋ ਰੰਗ ਆ ਕਿ ਬਾਹਰ ਨੈੱਟ ਵਿੱਚ ਨਾ ਦਿਖੇ। ਤੇ ਬਹੁਤ ਮੇਰੇ ਭੈਣਾਂ ਇਹ ਚੀਜ਼ ਗੌਰ ਨਹੀਂ ਕਰਦੀਆਂ, ਤੇ ਤੁਸੀਂ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਕਿ ਆਪਾਂ ਨੇ ਇਸ ਦੀ ਥਾਂ 'ਤੇ ਕੋਈ ਕੱਪੜਾ ਵਗੈਰਾ ਵਿੱਚ ਇਸ ਦੇ ਕੱਤ ਕੇ ਨਹੀਂ ਪਾਉਣਾ ਹੈਗਾ, ਤੇ ਇਸ ਵਿੱਚ ਆਪਾਂ ਨੇ ਜੋ ਵਾਈਟ ਕਲਰ ਦੀ ਲੈਸ ਆ ਤੇ ਉਹੀ ਐਡ ਕਰਨੀ ਆ। ਇਸ ਤੋਂ ਬਾਅਦ ਆਪਾਂ ਨੇ ਐਡ ਕਰਕੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਦੇਖੋ ਇਸ ਦੀ ਜੋ ਫਿਨਿਸ਼ਿੰਗ ਦੇ ਨਾਲ ਆਪਾਂ ਨੇ ਇਸ ਨੂੰ ਬੰਦ ਵੀ ਕਰ ਦਿੱਤਾ।
ਬਸ ਜਿੰਨਾ ਹੋ ਸਕੇ ਆਪਾਂ ਨੇ ਜੋ ਸਿਲਾਈ ਦਾ ਟਾਂਕਾ ਉਹ ਘੱਟ ਹੀ ਚੱਕਣਾ, ਅਤੇ ਜਾਂ ਆਪਾਂ ਨੂੰ ਪਤਾ ਨਾ ਲੱਗੇ ਦੂਸਰੇ ਨੂੰ ਕਿ ਆਪਾਂ ਨੇ ਜੋ ਸਿਲਾਈ ਨਾਲ ਆਪਾਂ ਨੇ ਦੇਖੋ ਬਣਾਇਆ ਅਤੇ ਪੂਰੀ ਤਰ੍ਹਾਂ ਜੋ ਫਿਨਿਸ਼ਿੰਗ ਦੇ ਨਾਲ ਆਪਾਂ ਇਸ ਨੂੰ ਬਣਾ ਲਿਆ। ਅਤੇ ਇਸ ਤੋਂ ਬਾਅਦ ਤੁਸੀਂ ਇਸ ਦੇ ਉੱਪਰ ਜੋ ਆਪਾਂ ਲਟਕਣ ਡੋਰੀ ਵੀ ਆਉਂਦੀ ਹੈ, ਬਹੁਤ ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ, ਜੇ ਤੁਸੀਂ ਇਸ ਦੇ ਉੱਪਰ ਲਗਾ ਸਕਦੇ। ਜੇ ਤੁਸੀਂ ਮੋਤੀ ਲਗਾਉਣੇ ਨੇ, ਤੁਹਾਡੀ ਚੋਇਸ ਹੈ ਜੀ, ਕਿਉਂਕਿ ਮੋਤੀ ਵੀ ਆਪਾਂ ਨੂੰ ਅਕਸਰ ਆਪਣੇ ਘਰਾਂ ਦੇ ਵਿੱਚ ਮਿਲ ਹੀ ਜਾਂਦੇ ਨੇ। ਅਤੇ ਮੈਂ ਵਿੱਚ ਇਸ ਦੇ ਥੋੜ੍ਹੇ ਜਿਹੇ ਮੋਤੀ ਐਡ ਕੀਤੇ ਨੇ ਜੀ। ਅਤੇ ਦੇਖੋ, ਮੋਤੀ ਆਪਾਂ ਨੇ ਇਸ ਦੇ ਉੱਪਰ ਆਪਣੇ ਲਟਕਣ ਦੀ ਸ਼ੇਪ ਦੇ ਹਿਸਾਬ ਨਾਲ ਲਗਾਉਣੇ ਨੇ ਕਿ ਜਿੰਨੀ ਕੁ ਆਪਾਂ ਨੂੰ ਲਟਕਣ ਦੀ ਸ਼ੇਪ ਚਾਹੀਦੀ ਹੈ। ਅਤੇ ਇੱਦਾਂ ਹੀ ਆਪਾਂ ਨੇ ਜੀ ਇੱਕ ਇੱਕ ਦੋ ਦੋ ਕਰਕੇ ਜੋ ਆਪਾਂ ਨੇ ਇਸ ਦੀ ਲੜੀ ਆ ਜੋ ਤਿਆਰ ਕਰ ਲੈਣੀ ਆ। ਆਲਰੇਡੀ ਆਪਣਾ ਜੋ ਮੋਤੀ ਦੀ ਆਪਣੇ ਉੱਪਰ ਸ਼ੇਪ ਬਣਾਉਣੀ ਸੀ, ਉਹ ਆਪਣੀ ਤਿਆਰ ਹੋ ਗਈ ਹੈ। ਇਸੇ ਤਰ੍ਹਾਂ ਜੀ ਆਪਾਂ ਨੇ ਜੋ ਦੂਜਾ ਲਟਕਣ ਹੈ ਅਤੇ ਉਹ ਵੀ ਆਪਾਂ ਨੇ ਇਸੇ ਤਰ੍ਹਾਂ ਜੋ ਆਪਾਂ ਤੁਹਾਨੂੰ ਦੱਸਿਆ ਵੀ ਉੱਦਾਂ ਹੀ ਇਸ ਨੂੰ ਬਣਾ ਕੇ ਆਪਾਂ ਨੇ ਉੱਦਾਂ ਹੀ ਕੰਪਲੀਟ ਕਰ ਲੈਣਾ ਵਾ। ਅਤੇ ਜਦੋਂ ਦੋਨੇ ਆਪਣੇ ਲਟਕਣ ਤਿਆਰ ਹੋ ਗਏ ਅਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਜੋ ਆਪਣੇ ਜੋ ਇਸਦੀ ਫਾਈਨਲ ਲੁੱਕ ਆ ਤੁਹਾਨੂੰ ਬਾਅਦ ਵਿੱਚ ਦੇਖਣ ਨੂੰ ਮਿਲੂਗੀ ਕਿ ਆਪਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਜੀ ਆਪਾਂ ਚੰਗੀ ਤਰ੍ਹਾਂ ਜੋ ਆਪਣੇ ਬਾਜ਼ਾਰ ਵਿੱਚ ਲਟਕਣ ਆਪਾਂ ਨੂੰ ਮਿਲਦੇ ਨੇ ਕਿ ਉੱਦਾਂ ਦੇ ਆਪਾਂ ਇਹ ਚੀਜ਼ਾਂ ਘਰੇ ਵੀ ਬਣਾ ਸਕਦੇ ਹਾਂ ਬਹੁਤ ਘੱਟ ਖਰਚੇ ਵਿੱਚ, ਜੋ ਆਪਣੇ ਕੋਲ ਅਕਸਰ ਸਮਾਨ ਇੱਦਾਂ ਦਾ ਪਿਆ ਹੁੰਦਾ ਵਾ। ਇਹ ਦੇਖੋ ਜੀ, ਆਪਣਾ ਇੱਕ ਲਟਕਣ ਹੈ, ਲਟਕਣ ਬਣ ਕੇ ਜੀ ਆਪਣਾ ਰੈਡੀ ਹੈ। ਇਸ ਤੋਂ ਬਾਅਦ ਆਪਾਂ ਦੇਣੀ ਇਸ ਨੂੰ ਫਾਈਨਲ ਲੁੱਕ। ਉਹ ਤੁਹਾਡੇ ਚੁਆਇਸ ਦੇ ਮੁਤਾਬਕ ਹੈ ਜੀ, ਤੁਸੀਂ ਇਸ ਨੂੰ ਇੱਦਾਂ ਵੀ ਬਣਾ ਸਕਦੇ ਹੋ ਅਤੇ ਜੇ ਤੁਸੀਂ ਹੋਰ ਡਿਜ਼ਾਈਨਰ ਬਣਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲ ਅਕਸਰ ਇੱਦਾਂ ਦੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ ਅਤੇ ਉਹ ਵੀ ਤੁਸੀਂ ਇਸ ਵਿੱਚ ਆਪਾਂ ਜੋ ਇਸਤੇਮਾਲ ਕਰ ਸਕਦੇ। ਇੱਦਾਂ ਹੀ ਮੇਰੇ ਕੋਲ ਥੋੜ੍ਹੇ ਜਿਹੇ ਘੁੰਗਰੂ ਪਏ ਸੀਗੇ ਅਤੇ ਇਸ ਕਰਕੇ ਮੈਂ ਸੋਚਿਆ ਇਸ ਨੂੰ ਆਪਾਂ ਥੋੜ੍ਹੇ ਡਿਜ਼ਾਈਨਰ ਲੁੱਕ ਹੋਰ ਦੇਈਏ। ਅਤੇ ਸਭ ਤੋਂ ਪਹਿਲਾਂ ਆਪਾਂ ਨੇ ਸੈਂਟਰ ਦੇ ਵਿੱਚ ਆਪਾਂ ਨੇ ਇੱਕ ਘੁੰਗਰੂ ਐਡ ਕੀਤਾ ਅਤੇ ਇਸ ਦੇ ਨਾਲ ਨਾਲ ਆਪਾਂ ਨੇ ਜੋ ਥੋੜ੍ਹੀ ਥੋੜ੍ਹੀ ਸਪੇਸ ਦੇ ਨਾਲ ਆਪਾਂ ਨੇ ਇੱਕ ਇੱਕ ਐਡ ਹੋਰ ਕੀਤਾ ਵਾ, ਤਾਂ ਜੋ ਥੋੜ੍ਹੀ ਜਿਹੀ ਇਸਦੀ ਲੁੱਕ ਆ ਉਹ ਵਧੀਆ ਲੱਗ ਸਕੇ। ਇੱਦਾਂ ਹੀ ਤੁਸੀਂ ਵੀ ਕੋਈ ਇੱਦਾਂ ਘੁੰਗਰੂ ਜਾਂ ਕੋਈ ਆਪਣੇ ਕੋਲ ਕੋਈ ਕ੍ਰਿਸਟਲ ਦੇ ਮੋਤੀ ਵਗੈਰਾ ਪਏ ਹੁੰਦੇ, ਤੁਸੀਂ ਇਸ ਨੂੰ ਹੋਰ ਵੀ ਡਿਜ਼ਾਈਨਰ ਬਣਾ ਸਕਦੇ ਹੋ। ਪਰ ਮੇਨ ਆਪਣਾ ਜੋ ਮਕਸਦ ਸੀਗਾ ਕਿ ਆਪਾਂ ਹੈਵੀ ਲੈਸਸ ਤੋਂ ਕਿਵੇਂ ਆਪਾਂ ਹੈਵੀ ਲਟਕਣ ਬਣਾ ਸਕਦੇ ਹਾਂ, ਅਤੇ ਇਹ ਆਪਣਾ ਜੀ ਸਭ ਤੋਂ ਸੌਖਾ ਤਰੀਕਾ ਜੋ ਆਪਣੇ ਕੋਲ ਸਮਾਨ ਸਾਰਾ ਘਰੇ ਮੌਜੂਦ ਹੁੰਦਾ ਵਾ ਅਤੇ ਕੋਈ ਆਪਾਂ ਨੂੰ ਬਾਹਰੋਂ ਕੋਈ ਚੀਜ਼ ਦੀ ਲਿਆਉਣ ਦੀ ਲੋੜ ਨਹੀਂ ਹੈਗੀ। ਅਤੇ ਬਹੁਤ ਹੀ ਸੋਹਣੇ ਦੇਖੋ ਬਣ ਕੇ ਆਪਣੇ ਜੋ ਲਟਕਣ ਆਪਣੇ ਤਿਆਰ ਹੋਏ ਨੇ ਬਹੁਤ ਹੀ ਘੱਟ ਖਰਚੇ ਵਿੱਚ। ਅਤੇ ਤੁਸੀਂ ਵੀ ਇੱਦਾਂ ਦੀ ਜੋ ਚੀਜ਼ਾਂ ਆਪਾਂ ਲਟਕਣ ਵਗੈਰਾ ਕੋਈ ਵੀ ਆਪਣੇ ਕੋਲ ਲੈਸ ਪਈ ਹੁੰਦੀ ਹੈ ਹੈਵੀ, ਚਾਹੇ ਤੁਸੀਂ ਉਹ ਰਾਊਂਡ ਰਾਊਂਡ ਸ਼ੇਪ 'ਚ ਵਿੱਚ ਹੈ, ਚਾਹੇ ਥੋੜ੍ਹੀ ਉਹ ਆਪਣੀ ਲੈਸ ਸਟੇਟ ਹੈ, ਅਤੇ ਤੁਸੀਂ ਇੱਦਾਂ ਦੇ ਲਟਕਣਾਂ ਜੋ ਆਪਣੀ ਚੁਆਇਸ ਦੇ ਮੁਤਾਬਕ ਬਣਾ ਸਕਦੇ ਹੋ। ਵੀਡੀਓ ਨੂੰ ਪਲੀਜ਼ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਅਤੇ ਅੱਗੇ ਤੋਂ ਵੀ ਆਪਣੀ ਕੋਸ਼ਿਸ਼ ਇੱਦਾਂ ਹੀ ਜਾਰੀ ਰਹੂਗੀ।